ਦਿਲ ਚ ਆਇਆ ਯਾਰ, ਕਦੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਇੱਕੋ ਹੀ ਚੀਜ਼ ਹੈ ਜਿਹੜੀ ਇਹਨਾਂ ਪਰਿਵਾਰਾਂ ਨੂੰ ਗਰੀਬੀ ਚੋਂ ਕੱਢ ਸਕਦੀ ਹੈ। ਨਾ ਕੋਈ ਨੀਲਾ ਕਾਰਡ, ਨਾ ਹਰਾ ਕਾਰਡ, ਨਾ ਪੀਲਾ ਕਾਰਡ, ਇਹ ਨਹੀਂ ਕੱਢ ਸਕਦੇ। ਉਹ ਹੈਗੀ ਹੈ ਪੜ੍ਹਾਈ, ਉਹ ਹੈਗੀ ਹੈ ਐਜੂਕੇਸ਼ਨ। ਇਹਨਾਂ ਦੇ ਬੱਚਿਆਂ ਨੂੰ Quality education ਮਿਲ ਜੇ, ਉਹ 30-30 ਲੱਖ, 40-40 ਲੱਖ, 50-50 ਲੱਖ ਦੇ ਪੈਕੇਜ ਤੇ ਕੰਪਨੀ ਉਹਨਾਂ ਨੂੰ ਹਾਇਰ ਕਰਨ, ਫੇਰ ਗਰੀਬੀ ਚੱਕੀ ਜਾਊਗੀ ਜਨਾਬ ਜੀ। ਔਰ ਅੱਜ ਇਹ ਸੁਪਨੇ ਸੱਚ ਹੋ ਰਹੇ ਨੇ। 44 ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਸਕੂਲ ਆਫ ਐਮੀਨੈਂਸ ਦੇ ਸਰਕਾਰੀ ਸਕੂਲਾਂ ਦੇ ਹੈ, ਕੋਈ ਰੁਪਈਆ ਨਹੀਂ ਲੱਗਿਆ। ਆਪੇ ਪਰਸੋਂ ਚੌਥੇ ਮੈਂ ਘਰੇ ਬੁਲਾਏ ਸੀ, 44 ਬੱਚੇ ਜੇਈ ਐਡਵਾਂਸ ਯਾਨੀ ਕਿ ਆਈਆਈਟੀ ਕਲੀਅਰ ਕਰ ਗਏ ਜੀ ਜੇ ਪੇਪਰ। ਆਮ ਘਰਾਂ ਦੇ ਬੱਚੇ, ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਬਾਪੂ ਖੇਤ ਮਜ਼ਦੂਰ ਹੈ। ਇੱਕ ਕੁੜੀ ਤਾਂ ਕਹਿੰਦੀ ਮੈਂ ਜਿਹੜੀ ਪ੍ਰਾਈਵੇਟ ਪਹਿਲਾਂ ਪੜ੍ਹਦੀ ਹੋਣੀ, ਕਹਿੰਦੀ ਮੈਂ ਝੋਨਾ ਲਾ ਕੇ ਦਿਹਾੜੀ ਕਰਕੇ ਮੈਂ ਫੀਸ ਭਰਦੀ ਰਹੀ ਹਾਂ। ਜਦੋਂ ਸਰਕਾਰੀ ਚ ਆ ਗਏ, 1 ਰੁਪਈਆ ਨਹੀਂ ਲੱਗਿਆ, ਕੋਚਿੰਗ ਵੀ ਫ੍ਰੀ ਮਿਲੀ, ਸਾਰਾ ਮਿਲਿਆ। ਆਹ ਚੀਜ਼ ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ ਸੀ। ਸਰਕਾਰੀ ਸਕੂਲਾਂ 'ਚ ਕੌਣ ਪੜ੍ਹਦਾ ਸੀਗਾ ਜੀ? ਗਰੀਬਾਂ ਦੇ ਬੱਚੇ। ਤੇ ਇਹਨਾਂ ਨੇ ਲੈਣਾ ਕੀ ਇਸ ਗਰੀਬਾਂ ਦੇ ਬੱਚੇ ਨੂੰ ਪੜ੍ਹਾ ਕੇ? ਇਹਨੂੰ ਪਤਾ ਜੇ ਗਰੀਬ ਦਾ ਬੱਚਾ ਪੜ੍ਹ ਗਿਆ, ਉਹ ਅਫਸਰ ਬਣ ਜੂ, ਜੇ ਅਫਸਰ ਬਣ ਗਿਆ, ਉਹ ਘਰ ਦੀ ਗਰੀਬੀ ਚੱਕ ਦੂ, ਜੇ ਗਰੀਬੀ ਚੱਕੀ ਗਈ, ਫਿਰ ਇਹਨਾਂ ਦੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਤੜਕੇ ਹੀ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਲਾਈਨਾਂ ਲਾ ਕੇ ਕੌਣ, ਹੱਥ ਬੰਨ੍ਹ ਕੇ ਕੌਣ ਖੜੂਗਾ ਫਿਰ? ਜਾਣ ਕੇ ਨਹੀਂ ਪੜ੍ਹਾਏ ਇਹਨਾਂ ਨੇ ਬੱਚੇ ਸਾਡੇ।